ਸੋ ਪਈ ਸਾਹਿਬ ੴ ਵਾਹਿਗੁਰੂ ਜੀ ਕੀ ਫਤਿਹ ਬਾਦ ਸ਼ਹੀਦ ਅਸਮੀ ਕਬੇ ਵਾਜਬੇਂ ਤੀਚਾਉ ਪਈ ਅਮਰੀਕਾ ਰੋwidehat ਦੈਰਛਾ ਪੂਰਨ ਹੋਏ ਚਿਤ ਕੀ ਇਛਾ ਤਵ ਚਰਨਨ ਮਨ ਰਹਾ ਹਮਾਰਾ ਆਪਣਾ ਜਾਨ ਗਰੂਪ ਰਤਬਾਰਾ ਹਮਰੇ ਦੋਸਤ ਸਬੈ ਤੁਮ ਕਾ ਬੋ ਆਪ ਹਾਤ ਦੈ ਬੋਏ ਬਚਾਵੋ ਸੁਖੀ ਵਸੈ ਮੋਰੋ ਪਰਿਵਾਰਾ ਸੇਵਕ ਸਬੈ ਕਰਤਾਰਾ ਮੋਰ ਅਛਾ ਨਿਜ ਕਰਦਾ ਕਰੀਐ ਸਬੈ ਰੰਕਾਉ ਆਜ ਸੰਗਰੀਐ ਪੂਰਨ ਹੋਏ ਹਮਾਰੀ ਆਸਾ ਤੂਰ ਭਜਨ ਕੀ ਹੀਰ ਹੈ ਪਿਆਸਾ ਤੁਮੇ ਛਾੜ ਕੋਈ ਵਰਨਾ ਤਿਆਹੂ ਜੋ ਵਰ ਚਾਹੂ ਸੁ ਤੁਮ ਤੇ ਪਾਉ ਸੇਵਕ ਖ ਮਾਰੇ ਦਾਰਿਆ ਚੁੰਚੁੰਚਾਤਰਾ ਮਾਰੇ ਮਾਰਿਆ ਹੈ ਆਬਾਦ ਮੁਝੇ ਮਰੀਆ ਮਰਨ ਕਾਲ ਦਾ ਤਰਾਸ ਦੀ ਮਰੀਆ ਦੇਉ ਸੁਦਾ ਮਾਰੇ ਰੱਖਾ ਸ੍ਰੀ ਅਸਤੂਜੋ ਕਰਿਓ ਰੱਖਾ ਰਾਖ ਲਿਓ ਮੈ ਰਾਖ ਨਿਹਾਰੇ ਸਾਇ ਸੰਸਾਹਿ ਬਿਆਰੇ ਬੀਨ ਬੰਦ ਉਸਟਣ ਕੇ ਹੰਤਾ ਤੁਮ ਹੋ ਪੂਰੀ ਚਤੁਰਦਸ ਸੰਤਾ ਕਾਲ ਪਾਇ ਬ੍ਰਹਮਾ ਬਵਤਰਾ ਕਾਲ ਪਾਇ ਸਿਜੂ ਅਵਤਰਾ ਕਾਲ ਪਾਇ ਕਰਿ ਸੰਪ੍ਰਕਾਸ਼ਾ ਸਕਲ ਕਾਲ ਦਾ ਕੀਆ ਤਮਾਸ਼ਾ ਜਨਕਾਲ yogi ਸੇਵਕੀਓ ਬੇਦਰਾਜ ਬ੍ਰਹਮਾ ਜੂਥੀਓ ਜਨਕਾਲ ਸਭ ਲੋਕ ਸੁਆਰਾ ਨਮਸਕਾਰ ਰਹਿਤਾਏ ਰਾਜ ਜਵਨਕਾਲ ਸਭ ਜਗਤ ਬਨਾਇਓ ਦੇਵ ਦਇਤ ਜਚਣੂ ਜਾਇਓ ਆਦ ਅੰਤ ਇੱਕ ਐਵਤਾਰਾ ਸੋਈ ਗੁਰੂ ਸਮਝਿਓ ਮਹਾਰਾ ਨਮਸਕਾਰ ਤੇਸੀ ਹੀ ਕੋ ਹਮਾਰੀ ਸਕਲ ਪ੍ਰਜਾ ਜਿਨੀ ਆਪ ਸਵਾਰੀ ਸੇਵਕਨ ਕੋ ਸਭ ਗੁਣ ਸੁਖ ਦਿਓ ਸ਼ਤਰਣ ਕੋ ਪਾਲ ਮੋ ਬਾਦ ਗਿਓ ਕਾਟਕੜ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਛਾਨਤ ਚੀਤੀ ਤੇ ਕੁੰਚ ਰਸ ਧੂਲਾ ਸਭ ਪਰ ਕਿਰਪਾ ਅਦ੍ਰਿਤ ਕਰ ਫੂਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਇਕ ਏਕੀ ਪੀਰ ਪਛਾਨੈ ਘਟ ਘਟ ਕੀ ਪਟ ਪਟ ਕੀ ਜਾਨੈ ਜਬ ਉਤਕਰ ਖੜਾ ਕਰਦਾਰ ਆ ਪ੍ਰਜਾਤਰਤਵ ਦੇਹ ਭਾਰ ਜਵੇ ਆਕਰ ਕਰਤੋਂ ਕਬੂ ਤੁਮ ਮੈ ਮਿਲਦੇ ਤਰਸਭੂ ਜੀਤੇ ਵਦਨ ਸੇਸ਼ ਸਬਤਾ ਰਹਿ ਆਪ ਆਪਨੀ ਭੂਜ ਉਚਾਰੈ ਤੁਮ ਸਭ ਹੀ ਤੇ ਰਹਤ ਨਿਰਾਲਬ ਜਾਨਤ ਬੇਦ ਭੇਦ ਦੇ ਰਿਆਲਮ ਨਿਰੰਕਾਰ ਨਿਰਭੁਕਾਰ ਨਿਰਲੰਭ ਆਦਿ ਨੀਰਨਾਦ ਸਾਂਭ ਤਾਂਕਾ ਮੂੜ ਚਾਰਤ ਭੇਦਾ ਜਾਂ ਕੋ ਭੇਉ ਨ ਪਾਵਤ ਵੇਦਾ ਤਾਂ ਕੋ ਕਰ ਪਹਿਰਣ ਮਾਨਤ ਮਹਾ ਮੂੜ ਕਚ ਭੇਦ ਨ ਜਾਣਤ ਮਹਾਦੇਵ ਕਉ ਕਹਿਤ ਸਦਾ ਸ਼ਿਵ ਨਿਰੰਕਾਰ ਕਾ ਚੀਨਤ ਨਾ ਪਹਿਵ ਆਪ ਆਪਨੀ ਬੁਧ ਹੈ ਜੇਤੀ ਵਰਨਤ ਭੈਣ ਭੈਣ ਦੋਹੇ ਦੇਤੀ ਤੁਮਰਾ ਲਖਾ ਨ ਜਾਏ ਪਸਾਰਾ ਕੇ ਵਿਦਿ ਸਜਾਤਮ ਸੰਸਾਰ ਇਕੈ ਰੂਪਨੁ ਬਸ ਰੂਪਾ ਰੰਗ ਕਪਹਿ ਹੋ ਰਾਵ ਗਈ ਬੂਪਾ ਹੰਡਾ ਜੇਰਜ ਸੇਤਜ ਈਨੀ ਉਤਪੁਜ ਖਾਨ ਬਹਰ ਰੱਜਦੀਨੀ ਕੌਂ ਫੂਲ ਰਾਜਾ ਹੈ ਬੈਠਾ ਕੌਂ ਸਮਟ ਕੋਸਲ ਤਰੀਕਾ ਠਾ ਸਗਰੀ ਸੇਜ ਦਿਖਾਇਆ ਜੰਭਉ ਆਠ ਜੁਗਾਦ ਸਰੂਪ ਸੇਂਭਉ ਆਵਰ ਰੱਛਾ ਮੇਰੀ ਤੁਮ ਕਰੋ ਸਿੱਖ ਵਾਰ ਸਿੱਖ ਸੰਘਰੋ ਦੁਸ਼ਤ ਜਿਤੇ ਉੱਠਵਤ ਤੇ ਪਾਤਾ ਸਕਲ ਮਲੇਜ ਕਰੋ ਰਣਕਾਤਾ ਜੇ ਹਸ ਭੁਜਤਾ ਸਰਨੀ ਪਰੇ ਤਿੰਕੇ ਦੁਸ਼ਤ ਦੁਕਿਤ ਵੈ ਮਰੇ ਪਰਕਟਮਨ ਮਤ ਪਰੇ ਤੇ ਹਾਰੇ ਤਿੰਕੇ ਤੁਮ ਸੰਕਰ ਸਰਦਾਰੇ ਜੋ ਕਰ ਕੋ ਇਕ ਵਾਰ ਤੇ ਆਏ ਹੈ ਤਾਂਕੇ ਕਾਲ ਨਿਕਤਨੇ ਆਏ ਹੈ ਰੱਛਾ ਹੋਏ ਤੈ ਸਭ ਕਲਾ ਦੁਸ਼ਤ ਰਿਛਰੇ ਤਤਕਾਲਾ ਕ੍ਰਿਪਾ ਦ੍ਰਿਸ਼ਤ ਜੈਨ ਹਰ ਹੋ ਤਾਂਕੇ ਤਾਪ ਤਨਕ ਮੋਹਰ ਹੋ ਰੇਤ ਸੇ ਕਰਮੋ ਸਭ ਹੋਈ ਦੋਸ਼ ਛਾਜ ਵਸ ਕੇ ਨਾ ਹੋਈ ਇੱਕ ਵਾਰ ਜਿਨ ਤੂੰ ਮੈਂ ਸੰਭਾਰਾ ਕਾਲ ਫਾਂਸ ਤੇ ਤੈਂ ਹਵਾਰਾ ਜਿਨਦਰ ਨਾਮ ਤੇ ਆ ਰੋ ਕਹਾ ਦਾਰਿਤ ਦੁਸ਼ਦੋਖ ਤੇਰਾ ਖੜਗ ਕੇ ਤਮੈਂ ਸ਼ਰਨ ਤੇ ਹਾਰੀ ਆਪ ਹੱਥ ਦੇ ਲੂਬਾਰੀ ਸਰਬਠੌਰ ਹੋ ਸਹਾਈ ਦੁਸਤ ਦੁਖ ਤੇ ਲਹੋ ਵਜਾਈ ਖਾੜਗ ਤੇ ਮੈਂ ਸ਼ਰਨ ਤੇਹਾਰੀ ਆਪ ਹੱਥ ਦੇ ਲੂਬਾਰੀ ਸਰਬਠੌਰ ਹੋ ਸਹਾਈ ਦੋਸਤੋ ਦੋਖ ਤੇਲ ਹੋ ਬਚਾਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ